ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਜਰਸੀਆਂ ਹੀ ਆ ਲਗਭਗ ਸਾਰੀਆਂ, ਚਾਰ ਤੁਹਾਨੂੰ ਜਰਸੀ ਗਾਵਾਂ ਤੁਹਾਨੂੰ ਦਿਖਾਉਣੀਆਂ, ਵਿੱਚੋਂ ਕੁਝ ਕ੍ਰੋਸ ਚ ਤੇ ਕੁਝ ਜਰਸੀ 'ਚ ਆ, ਤੇ ਬਾਕੀ ਦੋ ਸੂਈਆਂ ਤੇ ਦੋ ਗੱਬਣਾ ਵਾ। ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੋ ਮਾਲਕ ਦੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਅੱਜ ਤੇ ਮਾਲਕ ਚੰਗਾ ਦਿਆਲ ਹੋਇਆ, ਤੇ ਮੀਂਹ ਹਟਣ ਹੀ ਨਹੀਂ ਦਿਆ ਸਵੇਰ ਦਾ।
ਬਾਰਿਸ਼ ਵੇਖ ਲਓ, ਚਲੋ ਪਈ ਜਾਂਦੀ ਹੈ, ਚਲੋ ਠੀਕ ਹੈ, ਮਾਲਕ ਪਾਵੇ, ਪਰ ਕੰਮ ਥੋੜਾ ਜਿਹਾ ਪਤਲਾ ਜਿਹਾ ਹੀ ਰੱਖੇ, ਤੁਹਾਨੂੰ ਪਤਾ ਹੀ ਹੈ ਨੁਕਸਾਨ ਉਧਰ ਬੜਾ ਹੋਣ ਡਿਆ।
ਹਾਂਜੀ, ਮੀਂਹ ਤੇ ਲਗਭਗ ਉਤਰਾ ਰੋਜ਼ ਹੀ ਆ ਜਾਂਦਾ ਵਾ, ਪਰ ਅੱਜ ਥੋੜਾ ਜ਼ਿਆਦਾ ਹੋ ਗਿਆ ਵਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਆਪਣਾ ਸਰਬਜੀਤ ਸਿੰਘ ਜੋ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਹੈ।
ਡੇਰਾ ਬਾਬਾ ਨਾਨਕ ਮੇਰੇ ਤੋਂ ਹੈਗਾ ਜੀ ਸੱਤ ਤੋਂ ਅੱਠ ਕਿਲੋਮੀਟਰ। ਮੇਰੇ ਲਾਗੇ ਸ਼ਹਿਰ ਰਮਦਾਸ ਪੈਂਦਾ ਅੰਮ੍ਰਿਤਸਰ ਚ, ਪਰ ਹੈਗਾ ਚਾਰ ਕਿਲੋਮੀਟਰ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਰਪ੍ਰੀਤ ਜੀ, ਵੀਡੀਓ ਪਤਾ ਲੱਗ ਹੀ ਜਾਂਦਾ ਅਦ ਬਹੁਤ ਜ਼ਿਆਦਾ ਚੱਲ ਗਈ ਜਿਹਨੂੰ ਬਹੁਤ ਜ਼ਿਆਦਾ ਆਂਦੇ।
ਹਾਂਜੀ ਹਾਂਜੀ। ਅੱਛਾ।
ਤੇ ਅੱਜ ਮੈਂ ਚਾਰ ਪੰਜ ਦਿਨ ਹੋ ਗਏ ਆ, ਮਾਲ ਤੋਂ ਉਦੋਂ ਦਾ ਹੀ ਆਉਣ ਡਿਆ, ਤੇ ਜਿਹੜੇ ਰਹਿ ਗਏ ਸੀ ਵੀਰ ਉਹ ਵੀ ਲਈ ਜਾਣ ਡਿਆ।
ਅੱਛਾ। ਅੱਛਾ।
ਇਹ ਰਾਤੀਆਂ ਰੇ ਲਈਆਂ ਸੀ, ਤੇ ਮੈਂ ਕਿਹਾ ਚੱਲ ਹੁਣ ਹੋ ਗਏ ਆ ਪੰਜ ਸੱਤ ਦਿਨ, ਇੱਕ ਵਾਰੀ ਦਰਸ਼ਨ ਦੇ ਦਈਏ ਭੈਣਾਂ ਭਰਾਵਾਂ ਨੂੰ ਫੇਰ।
ਅੱਛਾ, ਠੀਕ ਹੈ। ਕਿੰਨੇ ਕੁ ਆਏ ਉਤਰਾ ਉਦਣ ਫੋਨ?
ਹਰਪ੍ਰੀਤ ਜੀ, ਬਹੁਤ ਜ਼ਿਆਦਾ ਫੋਨ, ਅੱਜ ਅੱਠ ਦਿਨ ਹੋ ਗਏ, ਮੈਂ ਕਿਹਾ ਹਜੇ ਵੀ ਤੁਰੇ ਹੀ ਆਉਣ ਡੇ ਜੋ, ਬੜਾ ਫੋਨ ਜ਼ਿਆਦਾ ਆਇਆ।
ਅੱਛਾ, ਠੀਕ ਹੈ। ਅੱਜ ਵੀ ਉਦਣ ਅੱਗੇ ਰੇਟ ਕਰਦੇ ਨੇ ਫਿਰ?
ਹਾਂਜੀ, ਬਹੁਤ ਜ਼ਿਆਦਾ। ਹਰਪ੍ਰੀਤ ਜੀ ਵੇਖੋ, ਮੈਂ ਤੁਹਾਨੂੰ ਦੱਸਦਾ, ਤੇ ਮੈਂ ਉਦੋਂ ਦੀਆਂ ਦਸ ਬਾਰਾਂ ਗਾਵਾਂ ਵੇਚ ਲਈਆਂ, ਤੇ ਮੈਂ ਸਾਰੀਆਂ ਮੁਨਾਫੇ ਨਾਲ ਵੇਚੀਆਂ ਜੋ, ਠੀਕ ਆ।
ਹਾਂਜੀ ਹਾਂਜੀ। ਠੀਕ ਆ। ਹਾਂਜੀ।
ਵੀਡੀਓ ਦੇ ਉੱਤੇ ਮੈਂ ਮੁੱਲ ਪਾਉਣੇ ਹੁੰਦੇ ਆ, ਭਾਵੇਂ ਮੈਨੂੰ ਬਚਣਾ, ਭਾਵੇਂ ਮੈਂ ਦੋ ਹਜ਼ਾਰ ਪੱਲਿਓਂ ਵੀ ਪਾ ਦਾਂ ਤਾਂ ਵੀ ਦੇ ਦੇਣੀਆਂ ਹੁੰਦੀਆਂ ਆ।
ਅੱਛਾ, ਰੇਟ ਪਾਉਣੇ ਬਿਲਕੁਲ ਐ ਕੰਡਿਆਂ ਤੇ।
ਬਿਲਕੁਲ ਜਾਇਜ਼ ਹਰਪ੍ਰੀਤ ਜੀ, ਮਾਰਕੀਟ ਥਾਂ ਹੀ ਸੁੱਟ ਦੇਣੀ ਆ ਸਾਰਿਆਂ ਨੂੰ ਤਾਂ।
ਅੱਛਾ, ਚਲੋ ਫਿਰ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਇੱਧਰੋਂ ਗੱਬਣਾ ਹੀ ਵਿਖਾ ਦਈਏ ਪਹਿਲਾਂ।
ਹਾਂਜੀ, ਆਹ ਗੱਬਣਾ ਵਿਖਾਓ ਹਰਪ੍ਰੀਤ ਜੀ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਗਾਂ ਜੀ ਆ ਵਾਲੀ?
ਹਰਪ੍ਰੀਤ ਜੀ, ਵੀਹ ਲੀਟਰ ਗਾਂ ਨੇ ਦੁੱਧ ਚਵਾਇਆ, ਠੀਕ ਆ।
ਠੀਕ ਆ।
ਥਣ ਵੇਖੋ, ਇਹੋ ਜਿਹਾ ਮੱਝ ਨੂੰ ਵੀ ਥਣ ਨਹੀਂ ਲੱਗਾ ਹੁੰਦਾ, ਗਾਂ ਹੁੰਦੀ ਥਣ ਦੀ ਜੋ।
ਠੀਕ ਆ। ਹਾਂਜੀ ਹਾਂਜੀ।
ਵੇਖੋ ਗਿੱਠ ਗਿੱਠ ਦਾ ਥਣ ਦਾ ਤੋਂ ਵੀ ਨੋਕ ਵਾਲਾ ਆ।
ਠੀਕ ਆ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ।
ਹਜੇ
ਤੇ ਬਾਕੀ ਆਹ ਦੇਖ ਸਕਦੇ ਪਿੱਛੇ ਤੋਂ ਲੈ ਕੇ ਤੇ ਗਾਂਹ ਤੱਕ ਹਵਾਨਾ ਚੰਗਾ ਭਰਨ ਦੀ। ਤੋਰੋ ਫਿਰ ਇੱਕ ਵਾਰੀ ਇਹਨੂੰ।
ਹਰਪ੍ਰੀਤ ਜੀ ਹਜੇ ਦਿਨ ਲੈ ਜੂ ਚਾਰ ਕ, ਪਰ ਵੈੜ ਵੈੜ ਬਣ ਜੂ ਤੇ।
ਠੀਕ ਆ। ਠੀਕ ਆ।
ਹਾਂਜੀ
ਬਾਕੀ ਭਾਰੇ ਪੱਲੇ ਦੀ ਆ ਗਾਂ ਉਤਰਾ, ਹੁਣ ਵੀ ਥੱਲੇ ਚੰਗੀ ਭਰ ਗਈ ਆ। ਆਜੋ ਲੈ ਆਓ।
ਹਰਪ੍ਰੀਤ ਜੀ, ਚੰਗੀ ਬਣ ਜੂ ਚੰਗੀ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਹਰਪ੍ਰੀਤ ਜੀ, ਵਛੀ ਵੀਹ ਲੀਟਰ ਵਾਲੀ ਆ, ਕੱਲਾ ਆਖਣਾ ਨਹੀਂ ਵੀਹ ਇਹਨੇ ਚਵਾਉਣਾ ਵੀ ਜੋ।
ਹਾਂਜੀ।
ਵੇਖੋ ਢਿੱਲਾਂ, ਇਹ ਸਾਰੀ ਬਲੈਡਰਾਂ ਨੂੰ ਬਾਹਰ ਨੂੰ ਆਉਣੀ ਆ।
ਠੀਕ ਆ।
ਵੇਖੋ ਥਣ ਲੱਗਾ ਥੱਲੇ, ਵਿਖਾਓ ਯਾਰ ਭੈਣ ਭਰਾਵਾਂ ਨੂੰ ਥਣ ਵਿਖਾਓ ਗਾਂ ਦਾ।
ਹਾਂ, ਠੀਕ ਆ।
ਹਾਂਜੀ
ਕਿੰਨੇ ਦੀ ਜੈਸ ਨੋ ਕਰ ਦਈਏ?
ਹਰਪ੍ਰੀਤ ਜੀ, ਮਾਲ ਪੈਂਹਠ ਹਜ਼ਾਰ ਦਾ ਆ ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਤਾਂ ਮਾਰਕੀਟ ਨੂੰ ਡਾਊਨ ਦੇਣਾ।
ਹਾਂਜੀ। ਅੱਛਾ,
ਗਾਂ ਹਾਂ ਨਾ ਪਚਵੰਜਾ ਹਜ਼ਾਰ ਦੀ ਦੇ ਦਾਂਗਾ, ਨਾ ਕਿਸੇ ਨੇ ਦੇਣੀ ਆ ਤੇ ਨਾ ਕੋਈ ਦਊਗਾ।
ਜੈਸ ਨੋ ਹੀ ਆ ਪਚਵੰਜਾ ਹਜ਼ਾਰ।
ਨਹੀਂ ਕਰਾਂਗੇ ਮਾਣ ਤਾਣ, ਇਹ ਕਿਹੜੀ ਗੱਲ ਆ।
ਅੱਛਾ, ਕਿੰਨਾ ਕਰ ਦਈਏ?
ਹਾਂਜੀ, ਹੋਰ ਛੱਡ ਦਾਂਗੇ ਯਾਰ, ਚੁਰੰਜਾ ਦੀ ਦੇ ਦਾਂਗੇ।
ਦੋ ਹੀ ਛੱਡ ਦਈਏ, ਹੋਰ ਬਵੰਜਾ ਦੀ ਦੇ ਦਈਏ।
ਬਵੰਜਾ ਹਜ਼ਾਰ ਦੀ ਹਾਂ ਨਾ ਹਰਪ੍ਰੀਤ।
ਠੀਕ ਆ।
ਯਾ ਜਿਹੜਾ ਲੈ ਗਿਆ ਕਰਮਾਂ ਵਾਲਾ ਉਹ ਬਾਲਟੀਆਂ ਭਰ ਭਰ ਚੋਊਗਾ। ਸੱਚੀ ਗੱਲ ਆ, ਵੈੜ ਵੀਹੋਂ ਬਾਹਰ ਚ ਵਾਜੂ ਆ।
ਠੀਕ ਆ।
ਪੈਂਹਠ ਹਜ਼ਾਰ ਦੀ ਗਾਂ ਆ, ਬਵੰਜਾ ਹਜ਼ਾਰ ਦੀ ਦੇ ਦੇਣੀ ਆ।
ਤੇ ਹੁਣ ਆ ਜਿਹੜੇ ਇਹ ਅਗਲੇ ਬੰਨੇ ਜਰਸੀ ਆ,
ਹਰਪ੍ਰੀਤ, ਇਹੋ ਜਿਹੀਆਂ ਜਲਸੀਆਂ ਘੱਟ ਲੱਭਦੀਆਂ, ਘੱਟ ਪਲੀਆਂ।
ਬੜੀਆਂ ਘੱਟ ਲੱਭਦੀਆਂ ਜਿਹੜੀਆਂ ਜੰਮੀਆਂ ਪਲੀਆਂ।
ਐਦਾਂ ਤਲੀ ਮਾਰਿਆ ਗਾਂ 'ਚ ਤਲੀ ਛਪਦੀ ਆ, ਇੰਨੀ ਕਿਸੇ ਨੇ ਸਾਂਭ ਛੜੀ ਆ।
ਠੀਕ ਆ। ਤੇ ਹੱਥਾਂ ਨੇ।
ਇਹਨੂੰ ਭਾਵੇਂ ਫਾਰਮ ਵਾਲੀ ਆਖ ਲਓ ਤੇ ਭਾਵੇਂ ਕਿਹੜੀ ਮਰਜ਼ੀ ਆਖ ਲਓ।
ਠੀਕ ਆ।
ਹਾਂਜੀ,
ਉਤਰਾ ਪਸ਼ੂ ਚਲੋ ਥੋੜਾ ਡਰਦਾ ਵਾ ਤੇ ਠੰਡੀ ਸੀਲ ਆ ਉਤਰਾ ਗਾਂ ਪੂਰੀ,
ਨਹੀਂ ਠੰਡੀ ਠਾਰ ਆ ਗਾਈ, ਵੱਡੇ ਪੱਲੇ ਦੀ ਜਲਸੀ ਜਿਹਨੂੰ ਆਂਦੇ ਪੰਜਾਬ ਵਾਲੇ।
ਪੂਰੇ ਭਾਰੇ ਪੱਲੇ ਦੀ ਆ, ਚੰਗੀ ਨਿੱਗਰ ਆ, ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ। ਜਿਸ ਤਰ੍ਹਾਂ ਦੀਆਂ ਫਾਰਮਾਂ 'ਚ ਗਾਵਾਂ ਹੁੰਦੀਆਂ ਉਹੋ ਜਿਹੀ ਆ, ਅਜੇ ਤਿਆਰ ਹੋਣੀ ਆ ਥੱਲੇ।
ਹਰਪ੍ਰੀਤ ਜੀ, ਅਸਲ ਜਲਸੀ ਆ ਜਿਹਨੂੰ ਅਸਲ ਆਂਦੇ ਆ।
ਹਾਂਜੀ ਹਾਂਜੀ, ਪੰਜਾਬ ਵਾਲੀ ਜਿਹੜੀ ਪਿਓਰ ਪੰਜਾਬ ਵਾਲੀ ਜਰਸੀ ਥੋੜੀ ਕ੍ਰੋਸ 'ਚ ਆ।
ਹਾਂ, ਇਹਨੇ ਪਹਿਲੇ ਸੂਏ ਚੌਵੀ ਲੀਟਰ ਦੁੱਧ ਚਵਾਇਆ ਜੋ,
ਚਲੋ ਪਿਛਲੇ ਸੂਬੇ ਦਾ ਜਿਹੜਾ ਇਹਦਾ ਕਹਿੰਦੇ ਵੀ ਚੌਵੀ ਲੀਟਰ ਦਾ ਜਿਹੜਾ ਰਿਕਾਰਡ ਆ।
ਚੌਵੀ ਲੀਟਰ ਦੁੱਧ ਚਵਾਇਆ ਬੱਚੀ ਯਾਰ ਕਾ ਟੱਪੂ ਵੀ ਜਾਊਗਾ।
ਬਾਕੀ ਸਿੱਧੀ ਆ ਪੂਰੀ, ਆਪਾਂ ਦੇਖ ਸਕਦੇ ਰਾਜੀ ਆ ਪੂਰੀ, ਅਜੇ ਤਿਆਰ ਹੋਣੀ ਆ।
ਹਰਪ੍ਰੀਤ ਸਿੰਘ, ਇਹ ਗਾਡਰ ਵਰਗੀ ਗਾਂ ਆ, ਗਾਡਰ ਵਰਗੀ।
ਠੀਕ ਆ।
ਹਾਂਜੀ, ਵੇਖੋ ਇੱਧਰ ਵੇਖੋ ਢਿੱਲ।
ਹਾਂ ਦੇਖ ਸਕਦੇ ਹੈਗੀ ਠੰਡੀ ਧੀਰੀ ਆ ਤਰ੍ਹਾਂ,
ਹਾਂ, ਠੰਡੀ ਧੀਰੀ ਹੈ ਤੇ ਵੇਖੋ ਢਿੱਲ।
ਥੋੜੀ ਥੋੜੀ ਸਾਹੀਵਾਲ ਨਾਲ ਕ੍ਰੋਸ ਆ।
ਆ ਜਿੱਦਾਂ ਮਰਜ਼ੀ ਬਹਿ ਜਾਓ, ਤੁਹਾਡੇ ਕੋਲ ਇਹ ਬੰਨੇ ਡਰ ਗਈ, ਇਹੋ ਜਿਹੀ ਨਹੀਂ ਗੱਲ, ਜਿੱਦਾਂ ਮਰਜ਼ੀ ਕੋਈ ਬੈਠਾ ਰਵੇ ਥੱਲੇ।
ਆਹ ਦੇਖ ਸਕਦੇ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਥੱਲੇ।
ਹਾਂ, ਡੰਗਰ ਠੰਡਾ ਹੀ ਲਿਆਉਣਾ ਹਰਪ੍ਰੀਤ, ਗਰਮ ਤਾਂ ਲਿਆਉਣਾ ਹੀ ਨਹੀਂ। ਤੇ
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਵੇਖੋ ਸੇਵਾ ਦਾ ਦੁੱਧ ਹੁੰਦਾ।
ਹਾਂਜੀ।
ਪਹਿਲੇ ਸੂਏ ਵੈੜ ਨੇ ਚੌਵੀ ਲੀਟਰ ਤੋਂ ਮੁੜੀ ਆ, ਐਰਕਾਂ ਵੱਛੀ ਸਤਾਈ ਅਠਾਈ ਲੀਟਰ ਦੁੱਧ ਚਵਾ ਸਕਦੀ ਜੇ ਕੋਈ ਸੇਵਾ ਵਾਲਾ ਲੈ ਜਾਏ, ਕਿਉਂਕਿ ਸੇਵਾ ਇਹਦੀ ਦਹੰਡੀ ਜੋ।
ਠੀਕ ਆ। ਹਾਂਜੀ ਹਾਂਜੀ
ਠੀਕ ਆ, ਤੇ ਇਹੋ ਜਿਹੀ ਵੱਛੀ ਨੂੰ ਸਤਾਈ ਅਠਾਈ, ਇਹ ਕੁੜੀ ਹੈਗੀਆਂ ਦੋ ਮੱਝਾਂ ਤੋਂ ਵੀ ਜ਼ਿਆਦਾ ਦੁੱਧ ਚਵਾ ਦੇਣਾ ਇਹਨੇ।
ਹਾਂਜੀ ਹਾਂਜੀ।
ਹਾਂਜੀ, ਜਲਸੀ ਆ ਜੀ, ਮੱਝਾਂ ਵਰਗਾ ਹਰਪ੍ਰੀਤ ਜੀ, ਮੱਝਾਂ ਵਰਗਾ।
ਤੇ ਦੁੱਧ ਇਹਦਾ ਮੱਝਾਂ ਵਰਗਾ। ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਜੀ, ਵੱਛੀ ਅੱਸੀ ਪਚਾਸੀ ਹਜ਼ਾਰ ਦੀ ਆ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗਾ।
ਹਾਂਜੀ, ਸੱਤਰ ਦੀ।
ਹਾਂਜੀ, ਕਰ ਦਾਂਗੇ,
ਥੋੜੀ ਕੁ ਛੋਟ ਹੋਰ ਕਰ ਦਈਏ। ਚਾਰ ਪੰਜ ਦਿਨ ਜਿਹਨੇ ਖੜਨੇ ਆ।
ਕੋਈ ਗੱਲ ਨਹੀਂ, ਛੱਡ ਦਾਂਗੇ ਹਰਪ੍ਰੀਤ ਜੀ, ਜਿਵੇਂ ਤੁਸੀਂ ਆਖੋਗੇ ਕਰ ਲਾਂਗੇ।
ਕਿੰਨੇ ਛੱਡ ਦਈਏ? ਪੰਜ ਹੀ ਛੱਡ ਦਈਏ, ਪੈਂਹਠ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ ਹਰਪ੍ਰੀਤ ਜੀ।
ਠੀਕ ਆ।
ਆ ਵੇਖ, ਬਹੁਤੀ ਚੰਗੀ ਆ ਹਰਪ੍ਰੀਤ ਜੀ, ਕਰਮਾਂ ਵਾਲੀ ਗਾਂ ਆ, ਕਦੇ ਇੰਨੀ ਪਲੀ ਲੱਭਦੀ ਆ, ਬਹੁਤੀ ਚੰਗੀ ਜਰਸੀ ਆ,
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਬੜਾ ਪਿਆਰਾ ਵਾ। ਤੇ ਹੁਣ ਹੁਣ ਗਾੜੀ ਆ ਗਈਆਂ ਦੋਵੇਂ ਸੂਈਆਂ ਆ, ਜਿਹੜੇ ਇਹ ਦੋਵੇਂ ਪਹਿਲਣਾ ਹੀ ਜਾਪਦੀਆਂ ਜੇ।
ਕਿਸੇ ਪਾਸਿਓਂ ਨਹੀਂ ਖੁੰਝੀ। ਹਾਂਜੀ ਹਰਪ੍ਰੀਤ ਜੀ, ਇਹ ਵੀ ਪਹਿਲਾਂ ਤੇ ਇਹ ਵੀ ਪਹਿਲਾਂ, ਦੋਵੇਂ ਪਹਿਲਣਾ।
ਦੋਵੇਂ ਦੋਵੇਂ ਪਹਿਲਾ ਪਹਿਲਾ ਸੂਆ ਹਨਾ।
ਹਾਂ, ਵੇਖੋ ਥਣ ਲੱਗਾ ਗਾਂ ਨੂੰ, ਵੇਖੋ ਥਣ
ਆ ਵੀ ਜਰਸੀ ਜੀ ਕ੍ਰੋਸ ਚ ਆ। ਤੇ ਆ ਥਣ ਦੇਖ, ਬੜੇ ਕਮਾਲ ਦਾ ਜਿਹੜਾ ਥਣ ਆ, ਪਹਿਲਾ ਸੂਆ ਸੂਈ ਆ। ਤੇ ਆ ਦੇਖ ਸਕਦੇ ਥੱਲਿਆਂ ਪੂਰੇ ਕਮਾਲ ਦੀ ਤਿਆਰ ਹੋਈ ਹੈ। ਤੋਰੋ ਫਿਰ ਇੱਕ ਵਾਰੀ ਇਹਨੂੰ। ਸੋ ਕਿੱਦਾਂ ਦੀ ਸੂਈ ਆ?
ਹਰਪ੍ਰੀਤ। ਦਰਿਆਓਂ ਪਾਰ ਡੰਗਰ ਚੁਗਦਾ ਹੋਵੇ ਨਾ ਤੇ ਉਰਲੇ ਪਾਸਿਓਂ ਕਹਿੰਦੇ ਝੁੰਗਾ ਡੰਗਰ ਹੋਵੇ ਤਾਂ ਸੌਦਾ ਕਰ ਲਈਦਾ, ਕਿਉਂਕਿ ਇਹ ਖੋਟਾ ਨਹੀਂ ਹੁੰਦਾ, ਭਾਵੇਂ ਹਾਲੀ ਹੋਵੇ ਤੇ ਭਾਵੇਂ ਲਵੇਰੀ ਹੋਵੇ।
ਹਾਂਜੀ। ਅੱਛਾ। ਹਾਂਜੀ ਹਾਂਜੀ। ਠੀਕ ਆ।
ਹਾਂਜੀ, ਵੇਖੋ ਝੁੰਗੀ ਕਰਮਾਂ ਵਾਲੀ ਗਾਂ ਮੰਨੀ ਗਈ ਆ,
ਬਿਲਕੁਲ ਉਂਗਲੀ ਉਂਗਲੀ ਜਿੱਡੇ ਸਿੰਗ ਆ, ਛੋਟੇ ਜਿਹੇ ਹੀ ਆ।
ਝੁੰਗੀ ਗਾਂ ਆ। ਹਜੇ ਦੋ ਦਿਨ ਹੋਏ ਸੂਈ ਨੂੰ, ਮਗਰ ਵੱਛੀ ਆ ਇਹਦੇ।
ਦੋ ਦਿਨ ਸੂਈ ਨੂੰ ਹੋਏ ਤੇ ਮਗਰ ਵੱਛੀ ਆ, ਤੇ ਉਤਰਾ ਰਾਜੀ ਆ, ਸਾਂਭੀ ਸੁੰਭੀ ਚੰਗੀ ਹੈ ਵੀ।
ਹਰਪ੍ਰੀਤ ਜੀ, ਟਰੱਕ ਹੀ ਆ ਗਾਂ ਕਾਦੀ ਆ।
ਤੇ ਥੱਲੇ ਵੀ ਆਪਾਂ ਦੇਖ ਸਕਦੇ ਸਫਾਈ ਚ ਤਿਆਰ ਹੋਈ ਹੈ, ਥਣ ਵੀ ਚੰਗਾ ਲੱਗਾ। ਅੱਜ ਲੈ।
ਹਰਪ੍ਰੀਤ ਜੀ, ਜਿੰਨੀਆਂ ਸਿਫਤਾਂ ਕੀਤੀਆਂ ਜਾਣ ਉਨੀ ਗਾਂ ਦੀਆਂ।
ਹਾਂਜੀ, ਚਿਹਰਾ ਬੜਾ ਪਿਆਰਾ ਵਾ ਇਹਦਾ।
ਵਾਹ, ਬਹੁਤੀ ਚੰਗੀ ਆ,
ਲੈ ਜੀ।
ਵੱਖਰਾ ਹੀ ਆ, ਵੱਖਰਾ ਹੀ ਨੂਰ ਆ ਇੱਥੇ।
ਬਾਕੀ ਹਵਾਨਾ ਇਹਨੇ ਗਾਂ ਨਾ ਵੀ ਚੰਗਾ ਭਰਿਆ ਵਾ, ਤੇ ਪਛਾਣ ਵੀ ਇਹਨੇ ਚੰਗਾ ਦਿਖਾਉਂਦੀ। ਬਾਕੀ ਰਾਜੀ ਰੂਜੀ ਪੂਰੀ ਆ ਤਰ੍ਹਾਂ।
ਠੇਕੇ ਧੱਕੇ ਕਰਕੇ ਕਰ
ਥੋੜਾ ਰੱਸੀ ਤੋਂ ਘੱਟ ਤੁਰਦੀ ਝੱਬੂ ਤੋਂ। ਤੇ ਇਹ ਵੀਰ ਜੀ ਤਰ੍ਹਾਂ ਕਿੰਨਾ ਕੁ ਦੁੱਧ ਭਰੀ ਜਾਊਗੀ?
ਹਰਪ੍ਰੀਤ, ਵੱਛੀ ਨੂੰ ਚੌਦਾਂ ਲੀਟਰ ਕੁਛ ਨਹੀਂ ਜੋ ਆਂਦਾ, ਆਖਣ ਨੂੰ ਮੈਂ ਸੋਲਾਂ ਵੀ ਆਖ ਸਕਦਾ, ਪਰ ਚੌਦਾਂ ਲੀਟਰ ਇਹ ਗਰੰਟੀ ਨਾਲ ਦੁੱਧ ਚਵਾਊਗੀ।
ਅੱਛਾ ਅੱਛਾ। ਤੇ ਇਹਦਾ ਮੁੱਲ ਫਿਰ?
ਜਿਵੇਂ ਤੁਸੀਂ ਆਖੋਗੇ, ਜੇ ਤੇ ਮੇਰੇ ਜਾਵਾਂ ਨਾ ਆਰਡਰ ਵੱਲ, ਇਹਦੇ ਥਣਾਂ ਵੱਲ ਜਾਵਾਂ, ਤਾਂ ਮੇਰਾ ਜੀ ਕਰਦਾ ਇਹਦੇ ਨੂੰ ਭਾਵੇਂ ਵੀਹ ਲੀਟਰ ਦੁੱਧ ਚਵਾ ਜੇ, ਪਰ ਨਹੀਂ ਹਰਪ੍ਰੀਤ ਜੀ, ਜਰਸੀ ਆ, ਕ੍ਰੋਸ ਦੁੱਧ ਹੋਣਾ ਇਹਦਾ ਵਧੀਆ, ਤੇ ਚੌਦਾਂ ਪੰਦਰਾਂ ਲੀਟਰ ਇਹਨੂੰ ਕੁਛ ਨਹੀਂ ਚਵਾਉਂਦਾ, ਤੇ ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗਾ, ਪੰਤਾਲੀ ਹਜ਼ਾਰ ਦੀ ਦੇ ਦਾਂਗੇ,
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ। ਅੱਛਾ। ਜਾਇਜ਼ ਜੀ ਗੱਲ ਕਰ ਦਈਏ ਕਿ ਹੋਰ ਕਰ ਦਈਏ ਛੋਟ?
ਕਰ ਦਾਂਗੇ ਹਰਪ੍ਰੀਤ ਜੀ,
ਕਰ ਦੋ ਆਪ ਹੀ।
ਦੋ ਹਜ਼ਾਰ ਛੱਡ ਦਾਂਗੇ, ਤਰਤਾਲੀ ਦੀ ਦੇ ਦਾਂਗੇ।
ਤਰਤਾਲੀ ਦੀ।
ਹਾਂਜੀ, ਕਰ ਦਾਂਗੇ ਹਰਪ੍ਰੀਤ ਜੀ, ਬਤਾਲੀ ਦੀ ਦੇ ਦਾਂਗੇ ਹਰਪ੍ਰੀਤ ਜੀ, ਇਕਤਾਲੀ ਦੀ ਵੀ ਦੇ ਦਾਂਗਾ, ਕੋਈ ਗੱਲ ਨਹੀਂ, ਨਹੀਂ ਜੋ ਲੱਭਦੀ ਚਾਲੀ ਦੀ ਵੀ ਦੇ ਦਾਂਗੇ,
ਹੋਰ ਕਰ ਦਈਏ। ਬਤਾਲੀ ਦੀ। ਇਕਤਾਲੀ ਦੀ। ਚਾਲੀ ਦੀ। ਚਾਲੀ ਦੀ। ਚਾਲੀ ਚੋਂ ਹਜ਼ਾਰ ਛੱਡ ਦਈਏ ਫਿਰ।
ਛੱਡ ਦਾਂਗਾ ਹਰਪ੍ਰੀਤ, ਤੂੰ ਖੁਸ਼ ਹੋ ਜਾ।
ਅੱਛਾ, ਠੀਕ ਆ।
ਆ ਇੱਕ ਘੱਟ ਚਾਲੀ ਦੀ ਨਹੀਂ ਗੀ ਲੱਭਣੀ।
ਚਾਲੀ ਚੋਂ ਹਜ਼ਾਰ। ਅੱਛਾ
ਮੈਂ ਸੱਚੀ ਗੱਲ ਆ, ਆਪਣੇ ਭਰੇ ਭਾਜ ਬੈਠਾ ਹਰਪ੍ਰੀਤ, ਮੈਂ ਤੇਰੀ ਮੋੜੀ ਨਹੀਂ ਆ, ਆਪਣੀ ਗਾਂ ਮੈਂ ਚਾਲੀ ਹਜ਼ਾਰ ਪੰਜ ਸੌ ਦੀ ਲਈ ਆ, ਤੂੰ ਇੱਕ ਘੱਟ ਚਾਲੀ ਦੀ ਕਹਿ ਤਾ ਤਾਂ ਦੇ ਦਾਂਗਾ, ਪੰਦਰਾਂ ਸੌ ਪੱਲਿਓਂ ਦੇ ਦਾਂਗਾ, ਪਰ ਕੋਈ ਭੈਣ ਭਰਾ ਨਾਰਾਜ਼ ਨਹੀਂ ਕਰਨਾ।
ਅੱਛਾ ਅੱਛਾ ਅੱਛਾ। ਠੀਕ ਆ। ਠੀਕ ਆ।
ਹਾਂਜੀ
ਚਲੋ ਫਿਰ ਹੁਣ ਆ ਜਿਹੜੀ ਇੱਕ ਐਂਡ ਤੇ ਰਹਿ ਗਈ, ਇਹ ਵੀ ਜਰਸੀ ਆ।
ਹਰਪ੍ਰੀਤ, ਇਹ ਤਾਂ ਤੋਹਫਾ ਹੀ
ਬੜੇ ਪਿਆਰੀ,
ਤਾਂ ਮੈਂ ਫਿਰ ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਲੈਣਤੀ ਫਿਰ ਹਰਪ੍ਰੀਤ।
ਬੜਾ ਪਿਆਰਾ ਜਿਹਾ ਫੇਸ ਹੈ ਇਹਦਾ।
ਪਹਿਲਾ ਸੂਆ ਜਰਸੀ, ਕਾਹਨੂੰ ਗੱਲਾਂ।
ਇਹਦਾ ਵੀ ਪਹਿਲਾ ਸੂਆ ਤੇ ਤਾਜੀ ਸੂਈ ਆ। ਆਹ ਦੇਖ ਸਕਦੇ ਜੀ। ਇਹ ਕਿੰਨੇ ਦਿਨਾਂ ਦੀ ਸੂਈ ਆ?
ਹਰਪ੍ਰੀਤ, ਇਹਨੂੰ ਚੌਥਾ ਕ ਦੇਣੇ ਆ, ਕੋਈ ਬੋਲਾ ਮੰਨ ਲੈ, ਬੋਲਾ ਹੀ ਆ ਜੇ, ਦੁੱਧ ਕਾਲਾ ਆ।
ਠੀਕ ਆ।
ਹਾਂ
ਤੇ ਕਰੀ ਥਣ ਦਿਖਾਈ ਯਾਰ ਇੱਥੇ ਲੱਗ।
ਹਰਪ੍ਰੀਤ ਜੀ, ਬੜੇ ਸੋਹਣਾ ਥਣ ਲੱਗਾ ਗਾਂ ਨੂੰ, ਬੜਾ ਸੋਹਣਾ ਥਣ ਆ।
ਹਾਂ ਦੇਖ ਸਕਦੇ, ਇਹਦਾ ਵੀ ਥਣ ਇੱਕ ਵਾਰੀ ਪੂਰਾ ਕਮਾਲ ਦਾ ਇੱਕ ਵਾਰੀ ਦੇਖ ਸਕਦੇ ਜੀ। ਚੰਗੇ ਗੈਪ ਤੇ ਆ ਤੇ ਦੂਰ ਦੂਰ ਜਿਹੜਾ ਥਣ ਆ। ਤੇ ਇਹ ਵੀ ਰਾਜੀ ਆ, ਨਿੱਗਰ ਆ ਇਹ ਵੀ।
ਹਰਪ੍ਰੀਤ, ਬਹੁਤੀ ਸੋਹਣੀ ਲੱਗੀ ਜਦੋਂ ਮੈਂ ਲੈਣ ਲੱਗਾ ਨਾ, ਮੈਂ ਫਿਰ ਝਿਜਕਿਆ ਨਹੀਂ, ਮੈਂ ਕਿਹਾ ਨਹੀਂ, ਇਹ ਭੈਣ ਭਰਾਵਾਂ ਨੂੰ ਤੋਹਫਾ ਹੀ ਦੇਣਾ।
ਠੀਕ ਆ।
ਹਾਂਜੀ,
ਇਹ ਆ ਵੀ ਜਰਸੀਆਂ ਦੇ ਹਿਸਾਬ ਨਾਲ ਇਹਦਾ ਕੱਦ ਆ। ਜਰਸੀਆਂ ਦੇ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਹੈ।
ਜਿੰਨੀ ਉੱਤੋਂ ਆਉਂਦੀ ਥੱਲਿਓਂ ਹਰਪ੍ਰੀਤ, ਉਹਦੇ ਮਗਰ ਵੱਛਾ ਜੋ ਹਰਪ੍ਰੀਤ, ਇਹਦੇ ਮਗਰ ਸੱਚ ਵੱਛਾ, ਇਹਦੇ ਮਗਰ ਵੱਛੀ ਆ।
ਅੱਛਾ, ਠੀਕ ਆ। ਤੇ ਇਹ ਕਿੰਨੇ ਕੁ ਕਿੰਨਾ ਕੁ ਤਰ੍ਹਾਂ ਤਿਆਰ ਜੇ ਇਹਦੇ ਕੋਲ?
ਇਹਦੇ ਕੋਲ ਇਹਲੇ ਅੱਠ ਨੌ ਲੀਟਰ ਬੋਲਾ ਤੇ ਵੱਛੀ ਆ ਵੇਰੋ ਜੇ ਲਹੂ ਲੂ ਲੱਗਾ ਜੋ।
ਅੱਛਾ, ਹਾਂਜੀ ਹਾਂਜੀ।
ਠੀਕ ਆ।
ਤੇ ਇਹ ਕਿੰਨਾ ਕਰੀ ਜਾਊਗੀ?
ਇਹਨੇ ਚੌਦਾਂ ਲੀਟਰ ਹਰਪ੍ਰੀਤ ਜੀ ਕੁਛ ਨਹੀਂ ਜਵਾਂਦਾ, ਮੱਝ ਵਰਗਾ ਦੁੱਧ ਹੋਣਾ ਚਿੱਟਾ,
ਅੱਛਾ, ਤੇ ਇਹਦਾ ਮੁੱਲ ਫਿਰ
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗਾ।
ਜਾਇਜ਼ ਜੀ ਗੱਲ ਕਰੀਏ ਵੇ।
ਵੱਛੀ ਤੋਹਫਾ ਹੀ ਆ, ਖੁਰਲੀ ਦੇ ਬੱਧੀ ਵੀ ਸ਼ਿੰਗਾਰ ਆ। ਇੱਕ ਵਾਰੀ ਆਹ ਵਿਖਾਓ ਚੀਜ਼ਾਂ ਇਹਦੀਆਂ, ਵੇਖੋ ਏਦਾਂ ਦੀਆਂ ਐਚ ਐਫ ਹੁੰਦੀਆਂ ਆ, ਜਿਵੇਂ ਜਰਸੀ ਬਣੀ ਆ ਥੱਲਿਓਂ।
ਹਾਂਜੀ, ਆਹ ਦੇਖ ਸਕਦੇ ਜੇ। ਠੀਕ ਆ। ਕਿੰਨੇ ਦੀ ਦੇਣੀ ਆਪਾਂ ਇਹ?
ਹਰਪ੍ਰੀਤ ਜੀ, ਇਹ ਵੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੱਛੀ, ਵੱਛੀ ਦਾ ਹੱਕ ਜੋ ਪੰਤਾਲੀ ਹਜ਼ਾਰ।
ਪੰਤਾਲੀ। ਅੱਛਾ, ਕਰ ਦਈਏ ਥੋੜਾ ਬਹੁਤਾ ਮਾਨ ਕਰ ਦੋ ਆਪ ਹੀ।
ਹਾਂਜੀ, ਕਰਾਂਗੇ, ਕਰਨਾ ਕਿਉਂ ਨਹੀਂ। ਹਰਪ੍ਰੀਤ ਦਾ ਇੱਕੋ ਹੀ ਗੱਲ ਕਰਨੀ ਆ, ਪੂਰੇ ਚਾਲੀ ਹਜ਼ਾਰ ਦੀ ਜਾਨ ਦੇ।
ਇੱਕੋ ਗੱਲ, ਪੂਰੇ ਚਾਲੀ ਦੀ।
ਹਾਂਜੀ
ਜੋੜਾ ਰਲਾਈਏ ਵੀ ਘੱਟ ਕਰੀਏ ਇੱਕ ਚਾਲੀ ਚੋਂ ਤੇ ਜਾਣ ਦੀ ਇੱਕ।
ਹਰਪ੍ਰੀਤ, ਧਰਮ ਦੀ ਗੱਲ ਆ, ਕੋਈ ਮੰਨੇ ਚਾਹੇ ਨਾ ਮੰਨੇ, ਮੈਂ ਲਿਖ ਕੇ ਨਹੀਂ ਦੇਣਾ ਕੀਤਾ ਕਿਸੇ ਨੂੰ।
ਅੱਛਾ ਅੱਛਾ,
ਇਹ ਵੀ ਚਾਲੀ ਹਜ਼ਾਰ ਦੀ ਲਈ ਤੇ ਉਹ ਵੀ ਚਾਲੀ ਹਜ਼ਾਰ ਦੀ ਲਈ ਸੀ, ਪਰ ਮੈਂ ਤੋਹਫੇ ਲਿਆਂਦੇ ਸੀ ਭੈਣ ਭਰਾਵਾਂ ਨੂੰ ਦੇਣ ਵਾਸਤੇ।
ਠੀਕ ਆ। ਅੱਛਾ
ਜੇ ਉਹ ਪੰਦਰਾਂ ਸੌ ਲੈ ਗਈ ਤੇ ਚੌਵੀ ਹਜ਼ਾਰ ਛੱਡ ਦਾਂਗਾ ਯਾਰ, ਇਹ ਕਿਹੜੀ ਗੱਲ ਕਰ ਛੜੀ ਓ।
ਅੱਛਾ, ਠੀਕ ਆ।
ਆ
ਇਹ ਵੀ ਚਾਲੀ ਚੋਂ ਹਜ਼ਾਰ ਇਹਦਾ ਵੀ ਘੱਟ ਤੇ ਹਜ਼ਾਰ ਉਹਦਾ ਵੀ ਹਜ਼ਾਰ ਮਾਨ।
ਇਹਦਾ ਵੀ ਹਜ਼ਾਰ ਮਾਨ ਤੇ ਉਹਦਾ ਵੀ ਹਜ਼ਾਰ ਮਾਨ ਆ।
ਠੀਕ ਆ। ਬੱਚੇ ਵਿਖਾ ਦਈਏ ਕਰੀ ਇਹਨਾਂ ਦੇ। ਆਹ ਬੱਚਾ ਕਿ ਬੱਚੀ ਜੀ?
ਆ ਵੱਛਾ ਜੋ ਜਰਸੀ ਦਾ ਜਿਹੜੀ ਹੁਣ ਵਿਖਾਈ ਆ, ਆ ਵੱਛਾ ਜੋ ਆ ਜਿਹੜੀ ਝੁੰਗੀ ਆ, ਝੁੰਗੀ ਦੀ ਆ ਵੱਛੀ ਜੋ ਆ।
ਆਹ ਜਿਹੜੀ ਹੁਣ ਐਂਡਲੀ ਦਾ ਤੇ ਜਿਹੜੀ ਉਹ ਤੋਂ ਪਹਿਲਾਂ ਦਿਖਾਈ ਝੁੰਗੀ ਦੀ ਬੱਚੀ ਵੀ ਮਗਰ ਬੜੀ ਸੋਹਣੀ ਆਈ ਹੈ। ਐਰ ਸ਼ਹਿਰ ਚ ਆ ਵੱਛੀ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।